ਕਈ ਬਾਬਿਆਂ ਕੋਲ ਜਾ ਕੇ, ਬਾਬਾ ਜੀ ਮੇਰਾ ਗੋਡਾ, ਬਾਬਾ ਬਾਬੇ ਨੂੰ ਤਾਂ ਲੋਕੀ ਵੀਲ ਚੇਅਰ ਤੇ ਲਈ ਫਿਰਦੇ ਆ। ਤੁਹਾਨੂੰ ਪਤਾ ਨਾ, ਇੱਕ ਬਾਬੇ ਨੂੰ ਵੀਲ ਚੇਅਰ ਤੇ ਲਈ ਫਿਰਦੇ। ਉਹ ਮਹਾਰਾਜ ਦੀ ਕੁਰਸੀ ਹਜ਼ੂਰੀ 'ਚ ਕੁਰਸੀ ਡਾਹ ਕੇ ਬੈਠਾ, ਉਹਨੂੰ ਹੁਣ ਸਪਸ਼ਟੀਕਰਨ ਦੇ ਦੇਣੇ ਪੈ ਰਹੇ ਆ। ਤੇ ਕਈ ਪ੍ਰਚਾਰਕ ਕੁਰਸੀਆਂ ਦਾ ਰੱਟਾ ਪਾਉਣਗੇ ਵੀ ਗੁਰਦੁਆਰੇ ਉਧਰ ਨੂੰ ਮੂੰਹ ਕਰੋ। ਹਾਂ, ਕਿਸੇ ਬਾਬੇ ਬਾਰੇ ਤੁਹਾਡੀ ਬਾਬੇ ਬਾਰੇ ਸਟੇਟਮੈਂਟ ਨਹੀਂ ਆਈ ਤੁਹਾਡੀ ਕਿ ਮਹਾਰਾਜ ਦੀ ਹਜ਼ੂਰੀ 'ਚ ਬਾਬੇ ਕੁਰਸੀਆਂ ਡਾਹ ਕੇ ਬੈਠੇ ਆ। ਕਿਸੇ ਰਾਗੀ ਪ੍ਰਚਾਰਕ ਦੀ ਸਟੇਟਮੈਂਟ ਆਈ? ਬਰਾਬਰ ਕੁਰਸੀ ਡਾਹੀ ਉਹਨੇ ਮਹਾਰਾਜ ਦੀ ਹਜ਼ੂਰੀ 'ਚ। ਅੱਛਾ, ਜੇ ਮਾਤੜ ਬੰਦੇ ਦੀ ਕੋਈ ਲੱਤ ਬਾਂਹ ਦੁਖਦੀ, ਵਿਚਾਰਾ ਕਿਤੇ ਕੋਈ ਲੱਤ ਦੁਖਦੀ, ਕੁਰਸੀ ਡਾਹ ਕੇ ਬਹਿ ਗਿਆ ਤੇ ਪਿੱਟ ਸਿਆਪਾ, ਤੇ ਬਾਬਾ ਬੈਠੇ ਕੁਰਸੀ ਤੇ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਾਗੇ, ਕਿਸੇ ਨੇ ਨਹੀਂ ਬੋਲਣਾ। ਕਿਸੇ ਰਾਗੀ ਢਾਡੀ ਪ੍ਰਚਾਰਕ ਨੇ ਉਧਰ ਦਾ ਬਿਆਨ ਬੋਲੋ ਜੀ, ਕਿਉਂਕਿ ਪ੍ਰੋਗਰਾਮ ਨਹੀਂ ਆਉਣੇ ਮੁੜ ਕੇ। ਤੇ ਮੈਂ ਇਹਨਾਂ ਸਾਧਾਂ ਦੀਆਂ ਬਰਸੀਆਂ ਤੇ ਜਾਂਦਾ ਨਹੀਂ, ਇਸ ਕਰਕੇ ਮੈਨੂੰ ਇਹਨਾਂ ਗੱਲਾਂ ਦੀ ਪਰਵਾਹ ਕੋਈ ਨਹੀਂ। ਨਾ ਅੱਜ ਤੱਕ ਮੈਂ ਕਦੀ ਕਿਸੇ ਸਾਧ ਦੀ ਬਰਸੀ ਤੇ ਗਿਆ ਵਾਂ, ਨਾ ਕਦੀ ਕਿਸੇ ਸਾਧ ਦੀ ਬਰਸੀ ਤੇ ਜਾਣਾ ਵਾਂ। ਕਈਆਂ ਦੀਆਂ ਮਜਬੂਰੀਆਂ ਬਣ ਕੇ ਫੇਰ ਚਲੇ ਗਏ, ਕਿਉਂਕਿ ਮੈਂ ਤੇ ਆਪਣੇ ਮੈਂ ਤਾਂ ਕਹਿੰਦਾ ਆ ਭਾਗਾਂ ਵਾਲੇ ਹੋ ਤੁਸੀਂ ਜਾਣੀਆਂ ਪਿੰਡ ਦੇ ਨਗਰ ਨਿਵਾਸੀ, ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਨਹੀਂ ਤੇ ਸਾਡੇ ਇੱਥੇ ਇਹੋ ਜਿਹੇ ਹਾਲਾਤ ਬਣ ਗਏ, ਦੇਹਧਾਰੀ ਬਾਬਿਆਂ ਦੀਆਂ ਬਰਸੀਆਂ ਏਡੇ ਵੱਡੇ ਪੱਧਰ ਤੇ ਮਨਾਈਆਂ ਜਾਂਦੀਆਂ, ਗੁਰੂ ਛੋਟੇ ਕਰ ਦਿੱਤੇ ਅਸੀਂ ਉਹਨਾਂ ਸਾਹਮਣੇ। ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਅੱਗੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆਉਣੇ ਆ, ਪਿੰਡੋਂ ਪਿੰਡੀ ਆਪੋ ਆਪਣੇ ਇਲਾਕਿਆਂ 'ਚ ਲਹਿਰ ਖੜੀ ਕਰਦੇ ਹੋ, ਸਫਰੇ ਸ਼ਹਾਦਤ, ਕੱਲੇ ਕੱਲੇ ਘਰ ਵਿੱਚ ਸਾਹਿਬਜ਼ਾਦਿਆਂ ਦੀ ਚਰਚਾ ਹੋਵੇ। ਅਸੀਂ ਦੇਹਧਾਰੀ ਬਾਬਿਆਂ ਤੋਂ ਕੀ ਲੈਣਾ ਵੀ? ਗੁਰੂ ਰਾਮਦਾਸ ਜੀ ਕਹਿੰਦੇ, ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ। ਗੁਰੂ ਰਾਮਦਾਸ ਜੀ ਦਾ ਵਾਕ ਹੈ, ਸਾਹਿਬ ਜਿਸ ਕਾ, ਬੋਲੋ ਜੀ, ਸਾਹਿਬ ਜਿਸ ਕਾ ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਮੈਂ ਕੋਲੋਂ ਨਹੀਂ ਕਰਿਆ, ਗੁਰੂ ਰਾਮਦਾਸ ਦਾ ਬਚਨ ਆ, ਤੁਹਾਡੇ ਕੋਲ ਮੋਬਾਈਲ ਹੈਗੇ ਹੁਣੇ ਕੱਢ ਕੇ ਵੇਖ ਲਓ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਜਿਹਦਾ ਮਾਲਕ ਹੀ ਨੰਗਾ ਤੇ ਭੁੱਖਾ, ਉਹਦਾ ਸੇਵਕ ਰੱਜ ਕੇ ਰੋਟੀ ਕਿੱਥੋਂ ਖਾ ਲੇਗਾ ਭਲਾ? ਤੇ ਸਾਡੇ ਲੋਕ ਜਾ ਕੇ ਕਿੱਥੇ ਮੰਗ ਰਹੇ ਭਲਾ? ਅੱਛਾ, ਦੇਹਧਾਰੀ ਬਾਬੇ ਨੂੰ ਜਾ ਕੇ, ਬਾਬਾ ਜੀ ਜਵਾਕ ਬੜਾ ਬਿਮਾਰ ਰਹਿੰਦਾ, ਤੇ ਬਾਬੇ ਦੇ ਤੇ ਆਪਣੇ ਟੈਸਟ ਹੋ ਰਹੇ ਆ, ਉਹਨਾਂ ਨੂੰ ਤੇ ਹਸਪੀਟਲ ਆ, ਬਾਬਿਆਂ ਦੇ ਬਹੁਤਿਆਂ ਦੇ ਆਪਣੇ ਹਸਪੀਟਲ ਆ ਜੀ, ਬਹੁਤਿਆਂ ਦੇ ਆਪਣੇ ਹਸਪੀਟਲ ਆ। ਆ ਜਿਹੜੇ ਬਹੁਤੇ ਚੁਪਹਿਰਾ ਕੱਟਣ ਜਾਂਦੇ ਆ, ਪੁੱਛ ਕੇ ਵੇਖੋ, ਆਪਣੇ ਵੱਡੇ ਵੱਡੇ ਹਸਪੀਟਲ ਨੇ। ਗੁੱਸਾ ਨਾ ਮਨਾਇਓ, ਮੈਂ ਪਹਿਲਾਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਵੱਡੇ ਵੱਡੇ ਹਸਪੀਟਲ ਆ। ਅਸੀਂ ਤਾਂ ਉਹ ਮਹਾਨ ਸ਼ਹੀਦ ਬਾਬਾ ਦੀਪ ਸਿੰਘ, ਜਿਹੜਾ ਕੌਮ ਦਾ ਸਿਰ ਲੱਥ ਯੋਧਾ ਸੀ, ਜਿਹਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਉਸ ਸੇਵਾ ਬਦਲੇ ਆਪਣਾ ਸੀਸ ਲੇਖੇ ਲਾਤਾ, ਅਸੀਂ ਤੇ ਉਹਨੂੰ ਵੀ ਗੁਰੂ ਰਾਮਦਾਸ ਮਹਾਰਾਜ ਨਾਲੋਂ ਵੱਡਾ ਬਣਾ ਕੇ ਪੇਸ਼ ਕਰਨ ਲੱਗ ਪਏ। ਭਾਈ ਤਾਰੂ ਸਿੰਘ ਦੀ ਕੁਰਬਾਨੀ ਘੱਟ ਹੈ? ਕੋਈ ਨਾਂ ਲੈਂਦਾ ਭਾਈ ਤਾਰੂ ਸਿੰਘ ਦਾ? ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ, ਕੋਈ ਉਹਨਾਂ ਦਾ ਨਾਮ ਲੈਂਦਾ?
ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ। ਤੇ ਗੁੱਸਾ ਨਾ ਮਨਾਇਓ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਜਿਹੜੇ ਉੱਥੇ ਜਾਂਦੇ ਨੇ ਪੁੱਛੋ ਕਾਹਦੇ ਲਈ ਜਾ ਰਹੇ ਜੇ? ਕੋਈ ਵੀਜ਼ਾ ਲਵਾਉਣ ਲਈ, ਕੋਈ ਮੇਰਾ ਪੁੱਤ ਨਹੀਂ ਪੱਕਾ ਹੋ ਰਿਹਾ, ਕੋਈ ਮੇਰੇ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ, ਕੋਈ ਸਾਨੂੰ ਰਿਸ਼ਤਾ ਨਹੀਂ ਮਿਲ ਰਿਹਾ। ਜਿੱਦਣ ਰਿਸ਼ਤਾ ਹੋ ਗਿਆ ਫੇਰ ਚੁਪਹਿਰਾ ਅੱਗੇ। ਹੁਣ ਤੁਸੀਂ ਬੋਲੋ ਜੀ, ਬੰਦ, ਲੋੜ ਨਹੀਂ, ਫਿਰ ਫੇਰ ਸਾਨੂੰ ਬਾਣੀ ਦੀ ਲੋੜ ਨਹੀਂ। ਪੜ੍ਹੋ ਬਾਣੀ। ਕਈ ਕਹਿੰਦੇ ਇਹ ਬਾਣੀ ਪੜ੍ਹਨ, ਮੈਂ ਕਹਿੰਦਾ ਪੜ੍ਹੋ, ਹਰ ਰੋਜ਼ ਪੜ੍ਹੋ ਬਾਣੀ, ਸਵੇਰੇ ਪੜ੍ਹੋ, ਸ਼ਾਮੀ ਪੜ੍ਹੋ, ਦੁਪਹਿਰੇ ਪੜ੍ਹੋ। ਇੱਕ ਇੱਕੋ ਦਿਨ ਹੀ ਕਿਉਂ ਪੜ੍ਹੀਏ? ਵੀ ਸਵਾਲ ਇਹ ਪੈਦਾ ਹੁੰਦਾ, ਇੱਕੋ ਦਿਨ ਹੀ ਕਿਉਂ ਪੜ੍ਹੀਏ? ਫਿਰ ਐਦਾਂ ਦੀ ਕਹਾਣੀ ਬਣਾਉਂਦੀ ਹੈ, ਜੇ ਤੁਹਾਡੇ ਢਿੱਡ ਪੀੜ ਹੋਵੇ, ਜਿਹੜੀ ਜੋਤ ਜਗਦੀ ਉਹਦਾ ਘਿਓ ਢਿੱਡ ਤੇ ਲਾਇਓ ਐਦਾਂ। ਤੇ ਮੈਂ ਲਾਈਵ ਬੋਲ ਰਿਹਾ, ਘਰਾਂ 'ਚ ਬੈਠੇ ਸੁਣਦੇ ਹੋ। ਬਾਬਾ ਜੀ ਜਿਹੜੇ ਬੋਲਦੇ ਨੇ ਪੁੱਛੋ, ਬਾਬਾ ਜੀ ਜਦੋਂ ਤੁਹਾਡੇ ਢਿੱਡ ਤੇ ਪੀੜ ਹੋਈ ਹੈ ਘਿਓ ਲਾਓਗੇ ਕਿ ਹਸਪੀਟਲ ਜਾਓਗੇ? ਉਹਨਾਂ ਦੇ ਆਪਣੇ ਹਸਪੀਟਲ ਆ ਬਾਬਿਆਂ ਦੇ, ਹੈਗੇ ਕਿ ਨਹੀਂ ਹੈਗੇ? ਬੋਲੋ ਸਾਧ ਸੰਗਤ ਜੀ। ਆਪਣੇ ਬਾਬਿਆਂ ਦੇ ਵੱਡੇ ਵੱਡੇ ਹਸਪੀਟਲ ਆ। ਚੌਥੇ ਦਿਨ ਉਹਨਾਂ ਨੂੰ, ਜਿਵੇਂ ਰਾਮਦੇਵ ਨਹੀਂ ਸੀ ਕਹਿੰਦਾ ਹੁੰਦਾ ਲੋਕਾਂ ਨੂੰ ਐਦਾਂ ਐਦਾਂ ਉਂਗਲਾਂ ਘਸਾਓ ਵਾਲ ਕਾਲੇ ਹੁੰਦੇ, ਤਾਂ ਸੰਗਤ ਵਿੱਚ ਕਈਆਂ ਨੇ ਰਗੜੇ ਤੇ ਰਗੜਾ ਲਾਇਆ ਹੁੰਦਾ ਸੀ ਪਹਿਲਾਂ। ਹੁਣ ਰਾਮਦੇਵ ਆਪਣੇ ਸ਼ੈਂਪੂ ਵੇਚਣ ਲੱਗ ਪਿਆ। ਇੱਦਾਂ ਇਹ ਵੀ ਰਾਮਦੇਵ ਦੀਆਂ ਨਸਲਾਂ ਹੀ ਨੇ ਸਾਰੀਆਂ, ਇਹ ਵੀ ਉਹੀ ਹੀ ਨੇ ਜਿਹੜੇ ਲੋਕਾਂ ਨੂੰ ਕਹਿੰਦੇ ਆਹ ਕਰੋ। ਗੁਰੂ ਸਾਹਿਬ ਨੇ ਵੱਡੇ ਵੱਡੇ ਵੈਦ ਤੇ ਹਕੀਮ ਰੱਖੇ ਸੀ ਆਪਣੇ ਕੋਲ, ਗੁਰੂ ਸਾਹਿਬ ਨੇ ਵੈਦ ਹਕੀਮ ਰੱਖੇ ਸੀ। ਤੁਸੀਂ ਗੁਰੂ ਨਾਲੋਂ ਜ਼ਿਆਦਾ ਸਿਆਣੇ ਨਹੀਂ। ਗੁਰੂ ਨੂੰ ਪਤਾ ਸੀ ਕਿ ਜੇ ਸਰੀਰ ਨੂੰ ਕੋਈ ਰੋਗ ਲੱਗਾ ਉਹਦਾ ਇਲਾਜ ਵੈਦ ਤੇ ਹਕੀਮ ਨੇ ਕਰਨਾ ਹੈ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਭ ਤੋਂ ਉੱਚ ਕੋਟੀ ਦਾ ਵੈਦ ਸੀ ਭਾਈ ਲਾਲੋ, ਜਿਹੜਾ ਗੁਰੂ ਅਮਰਦਾਸ ਜੀ ਆਪਣੇ ਕੋਲ ਰੱਖਦੇ ਸਨ। ਗੁਰੂ ਹਰਰਾਏ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਉੱਚ ਕੋਟੀ ਦੇ ਮਹਾਰਾਜ ਦੇ ਕੋਲ ਵੈਦ ਹਕੀਮ ਸੀ। ਸਭ ਤੋਂ ਟੌਪ ਦਾ ਵੈਦਖਾਨਾ ਗੁਰੂ ਹਰਰਾਏ ਪਾਤਸ਼ਾਹ ਦਾ ਕੀਰਤਪੁਰ ਸਾਹਿਬ ਸੀ। ਕਿੱਥੇ ਤੁਰੀ ਕੌਮ ਤੇ ਕਿਹੜੇ ਬੰਨੇ ਆਣ ਖਲੋਤੀ, ਕੋਈ ਪ੍ਰਚਾਰਕ ਮੂੰਹ ਖੋਲਣ ਨੂੰ ਤਿਆਰ ਨਹੀਂ, ਇਹਨਾਂ ਬੂਬਨਿਆਂ ਤੋਂ ਡਰਦਾ। ਸਿੱਖ ਦਾ ਨਿਤਨੇਮ, ਸਿੱਖ ਦੀ ਵਿਚਾਰ, ਜਿਹੜਾ ਸਵੇਰੇ ਉੱਠ ਕੇ ਬਾਣੀ ਪੜ੍ਹਨਾ ਸੀ, ਅਸੀਂ ਤੇ ਸ਼ਰਤਾਂ ਰੱਖ ਰਹੇ ਹਾਂ ਗੁਰੂ ਦੇ ਅੱਗੇ ਜੀ, ਮੈਨੂੰ ਆਹ ਬਾਣੀ ਪੜ੍ਹੇ ਤੇ ਮੇਰਾ ਆਹ ਦੁੱਖ ਠੀਕ ਹੋ ਜੇ, ਮੇਰਾ ਗੋਡਾ ਠੀਕ ਹੋ ਜੇ, ਮੇਰਾ ਮੋਢਾ ਠੀਕ ਹੋ ਜੇ, ਮੇਰਾ ਵੀਜ਼ਾ ਲੱਗ ਜਾਏ। ਬਾਣੀ ਇਸ ਵਾਸਤੇ ਪੜ੍ਹਨੀ, ਬਾਣੀ ਪੜ੍ਹਨੀ ਮੈਂ ਇਨਸਾਨ ਬਣਾ। ਹੇ ਮਹਾਰਾਜ ਮੇਰੀ ਅਰਦਾਸ ਹੈ ਮੈਂ ਤੁਹਾਡੀ ਰਜ਼ਾ 'ਚ ਤੁਰ ਸਕਾਂ, ਮੈਂ ਤੁਹਾਡੇ ਹੁਕਮ ਦੀ ਪਾਲਣਾ ਕਰ ਸਕਾਂ, ਮੈਂ ਤੁਹਾਡੇ ਨਿਯਮ ਦੇ ਵਿੱਚ ਤੁਰ ਸਕਾਂ। ਅਰਦਾਸ ਇਹ ਕਰਨੀ ਗੁਰੂ ਅੱਗੇ। ਰੋਜ਼ ਬਾਣੀ ਪੜ੍ਹੋ, ਸਵੇਰੇ ਟਾਈਮ ਨਾਲ ਉੱਠੋ, ਸਵੇਰੇ ਮਹਾਰਾਜ ਦੀ ਬਾਣੀ ਦਾ ਸਹਿਜ ਪਾਠ ਕਰੋ। ਆਪਣੇ ਧੀਆਂ ਪੁੱਤਾਂ ਦੇ ਆਨੰਦ ਕਾਰਜ ਹੋਣੇ ਆ, ਉਹਨਾਂ ਨੂੰ ਕਹੋ ਪੁੱਤ ਤੇਰਾ ਆਨੰਦ ਕਾਰਜ ਹੈ, ਆਪਣੇ ਆਨੰਦ ਕਾਰਜ ਦਾ ਸਹਿਜ ਪਾਠ ਖੁਦ ਆਪ ਕਰੀ। ਬਾਣੀ ਵੰਡੀ ਜਾ ਰਹੀ ਹੈ ਅੱਜ। ਬਾਣੀ ਦੇ ਵਿੱਚ ਵੱਖਰੇ ਵੱਖਰੇ ਕਰਤੇ, ਆਹ ਸ਼ਬਦ ਪੜ੍ਹੋ, ਦੁੱਖ ਭੰਜਣੀ ਦੇ ਨਾਂ ਤੇ ਗੁਟਕੇ ਵੱਖਰੇ ਤਿਆਰ ਕਰਤੇ। ਤੁਹਾਡੇ 'ਚ ਗ੍ਰੰਥੀ ਸਿੰਘ ਪਾਠੀ ਸਿੰਘ ਬੈਠੇ ਆ, ਮੈਨੂੰ ਗੱਡੀ 'ਚ ਬਹਿਣ ਤੋਂ ਪਹਿਲਾਂ ਜ਼ਰੂਰ ਪੁੱਛਿਓ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਕੇ ਜਾਵਾਂਗਾ। ਮੈਨੂੰ ਇਹ ਦੱਸਿਓ, ਜਿਵੇਂ ਸੁਖਮਨੀ ਬਾਣੀ ਦਾ ਨਾਮ ਹੈ, ਜੈਸਰੀ ਬਾਣੀ ਦਾ ਨਾਮ ਹੈ, ਸੋਹਿਲਾ ਸਾਹਿਬ ਬਾਣੀ ਦਾ ਨਾਮ ਹੈ, ਜਪ ਬਾਣੀ ਦਾ ਨਾਮ ਹੈ, ਗੁਰੂ ਗ੍ਰੰਥ ਸਾਹਿਬ 'ਚ ਦੁੱਖ ਭੰਜਣੀ ਦੇ ਸਿਰਲੇਖ ਹੇਠ ਵੀ ਬਾਣੀ ਹੈਗੀ ਹੈ ਭਲਾ? ਉੱਚੀ ਬੋਲਿਓ ਭਾਈ।
ਹੈਗੀ ਹੈ? ਇਹ ਸਿਰਲੇਖ ਦੇਣ ਦੀ ਜੁਰਤ ਕਿਹਨੇ ਕੀਤੀ ਫਿਰ? ਤੁਸੀਂ ਗੁਰੂ ਅਰਜਨ ਸਾਹਿਬ ਨਾਲੋਂ ਸਿਆਣੇ ਜੇ, ਪਰ ਕਿਸੇ ਨੇ ਰੋਕਿਆ? ਕਿਸੇ ਨੇ ਪੁੱਛਣ ਦੀ ਕੋਸ਼ਿਸ਼ ਕੀਤੀ? ਬਾਣੀ ਦੀ ਤਰਤੀਬ ਵਿਗਾੜ ਕੇ ਰੱਖਦੀ, ਆਪਣੀ ਮਰਜ਼ੀ ਨਾਲ ਵੱਖਰੇ ਵੱਖਰੇ ਸ਼ਬਦ ਲੈ ਲੈ ਤੇ ਸ਼ਬਦ ਪੜ੍ਹੋ। ਸਾਧ ਸੰਗਤ ਜੀ, ਤੁਸੀਂ ਇੱਦਾਂ ਬਾਣੀ ਪੜ੍ਹੋ, ਤੁਹਾਨੂੰ ਆਹ ਫਲ ਮਿਲਣਗੇ। ਫਲ ਤੇ ਲੋਕਾਂ ਕੋਲ ਪਹਿਲਾਂ ਹੀ ਬਹੁਤ ਨੇ, ਪਦਾਰਥ ਤੇ ਪਦਾਰਥਾਂ ਤੇ ਪਹਿਲਾਂ ਹੀ ਦੁਨੀਆ ਕਮਲੀ ਕਰ ਦਿੱਤੀ ਹੈ। ਚੰਗੇ ਸੀ ਸਾਡੇ ਬਜ਼ੁਰਗ ਜਿਹੜੇ ਕੱਚਿਆਂ ਘਰਾਂ 'ਚ ਰਹਿੰਦੇ ਸੀ, ਪਿਆਰ ਤੇ ਹੈਗਾ ਸੀ ਉਹਨਾਂ ਦਾ ਕਮ ਸੇ ਕਮ। ਕੱਚਿਆਂ ਘਰਾਂ 'ਚ ਰਹਿ ਕੇ ਪੰਜ ਪੰਜ ਛੇ ਛੇ ਭਰਾਵਾਂ ਵਿੱਚੋਂ ਵੀ ਸੂਈ ਨਹੀਂ ਸੀ ਲੰਘਦੀ। ਅੱਜ ਤਾਂ ਵੱਡੇ ਵੱਡੇ ਘਰ ਬਣਾ ਲੈ, ਦਰਵਾਜ਼ਾ ਆਪਣੀ ਮਰਜ਼ੀ ਨਾਲ ਖੋਲ੍ਹਦਾ ਬੰਦਾ। ਉਹ ਕਹਾਣੀਆਂ ਆਉਂਦੀਆਂ ਜੀ, ਗੁਰਦੁਆਰੇ ਕੱਚੇ ਸੀ ਸਿੱਖ ਪੱਕੇ ਸੀ, ਗੁਰਦੁਆਰੇ ਪੱਕੇ ਹੋ ਗਏ ਸਿੱਖ ਕੱਚੇ ਹੋ ਗਏ। ਘਰਾਂ ਤੇ ਵੀ ਗੱਲ ਢੁਕਦੀ ਆ। ਜਦੋਂ ਘਰ ਕੱਚੇ ਸੀ ਪਿਆਰ ਬੜੇ ਪੱਕੇ ਸੀ। ਤਾਇਆ ਵੀ ਝਿੜਕ ਮਾਰਦਾ ਸੀ, ਭਤੀਜੇ ਦੀ ਜੁਰਤ ਨਹੀਂ ਸੀ ਤਾਏ ਅੱਗੇ ਬੋਲਣ ਦੀ। ਚਾਚਾ ਵੀ ਦਬਕਾ ਮਾਰਦਾ ਸੀ, ਬੱਚਾ ਵਿਆਹਿਆ ਵੀ ਗਿਆ, ਚਾਚੇ ਤੋਂ ਵੀ ਡਰ ਆਉਂਦਾ ਸੀ ਵੀ ਚਾਚਾ ਆ ਗਿਆ ਘਰ, ਮੈਨੂੰ ਬਾਪੂ ਨੇ ਕੁਝ ਕਹਿ ਦੇਣਾ ਵਾ। ਅੱਜ ਮਾਂ ਬਾਪ ਹੀ ਬੱਚਿਆਂ ਤੋਂ ਡਰੀ ਜਾਂਦਾ ਵਾ। ਸੋਚਿਆ ਕਦੀ? ਬੋਲੋ ਸਾਧ ਸੰਗਤ ਜੀ। ਲੇਟ ਆਉਂਦਾ ਨਾ ਪੁੱਤ ਤੇ ਘਰ ਵਾਲਾ ਘਰ ਵਾਲੀ ਨੂੰ ਹੁੱਜ ਮਾਰ ਕੇ, ਤੂੰ ਇਹਨੂੰ ਪੁੱਛ ਲੇਟ ਕਿੱਥੋਂ ਆਇਆ, ਹਿੰਮਤ ਨਹੀਂ ਹੈਗੀ ਪੁੱਛਣ ਦੀ। ਤੇ ਉਹ ਸਮਾਂ ਦਾਦਾ ਵੀ ਝਿੜਕ ਮਾਰ ਲੈਂਦਾ ਸੀ ਪੋਤਰੇ ਨੂੰ, ਚਾਚਾ ਚਾਚੀਆਂ, ਭੂਆ ਵੀ। ਅੱਜ ਅੱਜ ਭੂਆ ਕਹਿ ਸਕਦੀ ਭਤੀਜੀ ਨੂੰ ਕੁਝ? ਭਤੀਜੇ ਨੂੰ ਉਹਨੂੰ ਪਤਾ ਜੇ ਮੈਂ ਕਿਹਾ ਮੁੜ ਕੇ ਇਹਨਾਂ ਨੇ ਵੜਨ ਨਹੀਂ ਦੇਣਾ ਮੈਨੂੰ। ਬੋਲੋ ਜੀ, ਉਹਨਾਂ ਵੜਨ ਨਹੀਂ ਦੇਣਾ। ਭਰਜਾਈ ਨੇ ਕਹਿਣਾ ਆਪਣੀ ਮਾਤਾ ਆਪਣੇ ਘਰ ਰੱਖ, ਹੈਗੀ ਤਾਕਤ? ਮਾਮਾ ਕਹਿ ਸਕਦਾ ਆਪਣੇ ਵੇ ਭਣੇਵੀਂ ਨੂੰ ਕੁਝ? ਬੋਲੋ ਸਾਧ ਸੰਗਤ ਜੀ। ਸੋਚ ਕੇ ਵੇਖਿਆ ਕਿੱਥੋਂ ਕਿੱਥੇ ਤੁਰੇ ਆਪਾਂ। ਪਦਾਰਥ ਆ ਗਿਆ ਨਾ, ਮਟੀਰੀਅਲ ਆ ਗਿਆ। ਤੁਸੀਂ ਕਿਸੇ ਦੇ ਜਵਾਕ ਨੂੰ ਇੰਨਾ ਕਹਿ ਦੋ, ਭੈਣ ਜੀ ਥੋੜ੍ਹਾ ਜਿਹਾ ਬੱਚੇ ਨੂੰ ਮੋਬਾਈਲ ਘੱਟ ਦਿਆ ਕਰੋ। ਲੈ ਹੁਣ ਹੁਣ ਇਹ ਤੇ ਮਹਾਂ ਮੋਬਾਈਲ ਆਏ ਸਾਡੇ ਕੋਲ, ਤੇ ਹੁਣ ਨਿਆਣਿਆਂ ਨੂੰ ਮੋਬਾਈਲ ਵੀ ਨਾ ਦਈਏ ਅਸੀਂ। ਜਦੋਂ ਇਹਦੇ ਕੋਲ ਖੋਹਿਆ ਨਾ, ਫਿਰ ਪਤਾ ਲੱਗਣਾ ਇਹਨੇ ਤੁਹਾਡਾ ਕੀ ਹਾਲ ਕਰਨਾ। ਭੈਣੋ ਬੱਚੇ ਪਾਲੋ ਮੋਬਾਈਲ ਪਰਾਂ ਰੱਖ ਕੇ। ਇਹ ਬੜਾ ਸੌਖਾ ਲੱਗਦਾ, ਖਮਿਆਜਾ ਭੁਗਤ ਰਹੇ ਨੇ ਸਾਡੇ ਬਹੁਤੇ ਲੋਕ। ਭਾਈ ਗੁਰਪ੍ਰੀਤ ਸਿੰਘ ਲੁਧਿਆਣੇ ਜਿਹੜੇ ਮਨੁੱਖਤਾ ਦੀ ਸੇਵਾ ਕਰਦੇ, ਉਹਨਾਂ ਕੋਲ ਇੱਕ ਦੋ ਕੇਸ ਇੱਦਾਂ ਦੇ ਆਏ ਆ ਜਿਹੜੇ ਬੱਚਿਆਂ ਨੂੰ ਮੋਬਾਈਲ ਦੇ ਵਿੱਚ ਇੰਨਾ ਉਹਨਾਂ ਦੀ ਸੁਰਤ ਲੱਗ ਗਈ, ਬਿਮਾਰ ਹੋ ਗਏ ਮਾਨਸਿਕ ਤੌਰ ਤੇ, ਚੌਵੀ ਘੰਟੇ ਉੱਦਾਂ ਹੀ ਹੱਥ ਚੱਲੀ ਜਾਂਦੇ, ਉੱਦਾਂ ਹੀ ਰੋਗੀ ਹੋ ਗਏ। ਚੌਵੀ ਘੰਟੇ ਉਹਦੇ ਵਿੱਚ ਹੀ ਸੁਰਤ ਲੱਗੀ ਹੋਈ ਹੈ, ਚੌਵੀ ਘੰਟੇ। ਇਹ ਐਨਰਜੀ ਵੇਸਟ ਕਰਦਾ, ਇਹ ਵੀ ਇੱਕ ਐਨਰਜੀ ਵੇਸਟ ਕਰਦਾ। ਕਈ ਵੇਖਿਆ ਰੋਟੀ ਖਾਈ ਜਾਣਗੇ, ਲਾ ਕੇ ਇੱਦਾਂ ਵੇਖੀ ਜਾਣਗੇ ਵੀ ਇਹ ਚੋਂ ਕੀ ਨਿਕਲਣਾ, ਤੂੰ ਸ਼ੇਅਰ ਮਾਰਕੀਟ ਲਾਈ ਆ।
ਵੀ ਤੇਰੇ ਸ਼ੇਰ ਆਪ ਥੱਲੇ ਹੋ ਰਿਹਾ, ਵੀ ਤੂੰ ਰੋਟੀ ਖਾਈ ਜਾ, ਤੂੰ ਚੁੱਪ ਕਰਕੇ ਜਿਹੜੀਆਂ ਦੋ ਖਾਣੀਆਂ। ਰੋਟੀ ਖਾਂਦਿਆਂ ਵੀ ਧਿਆਨ ਕਿਹ ਚ ਭਲਾ ਜੀ? ਉਹ ਬੋਲੋ ਗੁਰੂ ਕੇ ਪਿਆਰਿਓ, ਮੋਬਾਈਲ 'ਚ। ਬੀਬੀ, ਪੁਰਾਣਾ ਸਮਾਂ ਹੁੰਦਾ ਸੀ, ਖੇਤਾਂ 'ਚ ਫਸਲ ਬੀਜਣ ਲੱਗਿਆਂ, ਕਣਕ ਜੋ ਵੀ ਬੀਜਦੇ ਸੀ ਬਜ਼ੁਰਗ ਆਪਣੇ, ਉਦੋਂ ਵੀ ਕਹਿਣਾ ਸਤਨਾਮ ਵਾਹਿਗੁਰੂ, ਮਹਾਰਾਜ ਤੇਰਾ ਭਲਾ ਹੋਵੇ, ਬਰਕਤ ਹੋਵੇ, ਭਲਾ ਕਰੀਂ ਸੱਚੇ ਪਾਤਸ਼ਾਹ। ਵੱਢਣ ਲੱਗਿਆਂ ਵੀ ਰੱਬ ਦਾ ਨਾਂ ਲੈਣਾ। ਫਿਰ ਹੱਥਾਂ ਨਾਲ ਚੱਕੀਆਂ ਪੀਹਣ ਵੇਲੇ ਵੀ ਮਾਵਾਂ ਨੇ ਰੱਬ ਦਾ ਨਾਂ ਲੈਣਾ।